ਕਾਰਵਾਈ ਜੀ ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ ਲਾਇਬ੍ਰੇਰੀ ਚੌਂਕ ਇਹ ਹਨੂਮਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਐ ਤਾਂ ਅਸੀਂ ਇਮਾਨਜੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਐ ਉੱਥੇ ਜਾ ਕੇ ਉਹਨਾਂ ਨੂੰ ਸਾਈਡ ਤੇ ਕਰਾਇਆ ਆ ਜਿਹੜਾ ਰੋਂਗ ਪਾਰਕਿੰਗ ਸੀ ਉਹਨਾਂ ਦੇ ਚਲਾਨ ਕੀਤੇ ਆ ਔਰ ਰਿਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਆ ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਬੋਰਡ ਜਿਹੜੇ ਆ ਉਹ ਵੀ ਆਪਣੇ ਪਿੱਛੇ ਰੱਖੋ ਇਰੇ ਦੁਕਾਨਦਾਰਾਂ ਨੇ ਬੋਰ ਲਾਏ ਹੁੰਦੇ ਆ ਉਹ ਵੀ ਗਾਂ ਵਧਾ ਕੇ ਲਾ ਦਿੰਦੇ ਆ ਉਹਦੇ ਨਾਲ ਵੀ ਸਮੱਸਿਆ ਆਂਦੀ ਆ ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਸੀ ਸਾਫ਼ ਕਰਾਇਆ ਹੁਣ ਅਸੀਂ ਆ ਜੇ ਰੋਡ ਤੇ ਆ ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ ਕੋਈ ਬੋਰ ਕੱਤੇ ਚ ਵੀ ਲਗੇ ਲੈ ਇਹ ਜੀ ਦੋ ਚਾਰ ਬੋਰ ਵੀ ਲਏ ਆ ਕਬਜ਼ੇ ਚ ਜਿਹੜੇ ਬਿਲਕੁਲ ਹੀ ਸੜਕ ਦੇ ਉੱਤੇ ਲਾਏ ਸੀ ਉਹ ਲੈਏ ਕਬਜ਼ੇ ਚ ਤੇ ਇਹ ਗੱਡੀਆਂ ਜਿਹੜੇ ਚਲਾਨ ਕੀਤੇਗੇ ਕਿੰਨੀਆਂ ਗੱਡੀਆਂ ਨੇ ਇਹਦਾ ਅੱਜ ਕੋਈ 60 65 ਦੇ ਕਰੀਬ ਚਲਾਨ ਜਿਹੜੇ ਆ ਕੀਤੇ ਆ ਉਹਨੇ ਥੋਨੇ ਦੇਖਿਆ ਕਾਇ ਹੀ ਬਹੁਤ ਬੀਜੀ ਨਾ ਪਟਾਕੇ ਮਾਰਿਆ ਹੈ ਕੀ ਕਾਰਵਾਈ ਕੀਤੀ ਕੀ ਉਹਦੇ ਉਹਨੂੰ ਆਪਣਾ ਉਹਦਾ ਚਲਾਨ ਕੀਤਾ ਜੀ ਸਲੈਂਸਰ ਚੇਂਜ ਦਾ ਨੰਬਰ ਦਾ ਨੰਬਰ ਪਲੇਟ ਦਾ ਉਹਦਾ ਚਲਾਨ ਕੀਤਾ ਉਹਨੂੰ ਬੌਂਡ ਕੀਤਾ ਜੀ ਸਰ ਉਹਨੂੰ ਹਦਾਇਤ ਵੀ ਦਿੱਤੀ ਜੀ ਸਲੈਂਸਰ ਅਦਾ ਆਦਮੀ ਕੀਤੀ ਹੈ ਜੀ ਉਹ ਸਲੈਂਸਰ ਲਾਏਗਾ ਤੇ ਫੇਰ ਹੀ ਉਹਨੂੰ ਵਾਪਸ 당ਾਂਗੇ ਤੇ ਲਗਾਤਾਰ ਜਾਰੀ ਰਹੇਗੀ ਸਰਵਈਏ ਲਗਾਤਾਰ ਜੀ ਲਗਾਤਾਰ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਮਤਲਬ ਨਿਰਦੇਸ਼ ਨੇ ਇਹ ਡਰਾਫਟ ਕਸਮਸਿਆ ਜਿਹੜੀ ਇਹ ਸ਼ਹਿਰ ਵਿੱਚ ਨਹੀਂ ਹੋਣੀ ਚਾਹੀਦੀ ਇਸ ਕਰਕੇ ਉਹਨੂੰ ਅਸੀਂ ਲਾਗੂ ਕਰਾ ਰਹੇ ਹਾਂ ਜਿੱਦਾਂ ਪਿੱਛੇ ਵੀ ਹਦਾਇਤ ਮਿਲੀ ਸੀ ਕਿ yellow line ਦੁਬਾਰਾ ਲਗਾਈ ਜਾਏ ਕਰਤਾ ਸ਼ੁਰੂ ਕਰ ਉਹ ਇਹ ਸਭ ਨੂੰ ਬੇਨਤੀ ਕੀਤੀ ਹੈ ਜੀ ਪੱਤਰ ਵੀ ਲਿਖਿਆ ਆ ਆਪਣੇ ਸਾਡੇ ਸੀਨੀਅਰ ਅਫਸਰਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਵੀ ਉਹਦੇ ਵਿੱਚ ਕਰ ਰਹੇ ਨੇ ਉਹ ਕੁਝ ਲਾਈਨ ਲੱਗੀ ਆ ਉਹ ਮਿਟ ਗਈ ਆ ਹੁਣ ਦੁਬਾਰਾ ਲਗਾ ਰਹੇ ਨੇ ਜੋ ਨਬਰਤਾ ਕਿੰਨਾ ਹੈ ਸਰਕਾਰੀ ਲਈ ਆ ਨਾਲ ਲੋਕੋ ਦਾ ਮਾਮਲਾ ਬੀਨੋ ਲੋਕ ਵੜਦੇ ਹੈ ਜੀ ਵੀ ਵੀ ਦਾ ਸੈਕਸ A K U